ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਟਾਈਮ ਹੋ ਗਿਆ ਜੀ ਛੇ ਵੱਜ ਕੇ ਵੀਹ ਮਿੰਟ ਔਰ ਮੈਂ ਬੜੀ ਹਾਂ ਜੀ ਆਪਣੇ ਮੇਨ ਦਫ਼ਤਰ ਮਾ, ਰਸੋਈ ਮਾ, ਔਰ ਅੱਜ ਮੈਂ ਬਣਾਉਂਗੀ ਜੀ ਬੈਂਗਣਾ ਕੀ ਸਬਜ਼ੀ, ਆਲੂ ਬੈਂਗਣ। ਅੱਜ ਮੈਂ ਆਲੂ ਬੈਂਗਣ ਕੱਟ ਲਏ ਆ ਔਰ ਮਸਾਲਾ ਆਪਣਾ ਰੈਡੀ ਕਰ ਰਹੀ ਹਾਂ। तो ਚਲੋ ਪਹਿਲਾਂ ਮਸਾਲੇ ਨੂੰ ਗ੍ਰਾਈਂਡ ਕਰ ਦਈਏ। ਔਰ ਇਹ ਹੈ ਹਮਾਰਾ ਸਟੈਂਡ। ਕਰੀਏ ਜੀ ਗ੍ਰਾਈਂਡ ਪਹਿਲਾਂ ਆਪਾਂ ਮਸਾਲੇ ਨੂੰ, ਮਸਾਲੇ ਨੂੰ ਗ੍ਰਾਈਂਡ ਕਰ ਦਈਏ ਪਹਿਲਾਂ, ਫਿਰ ਆਪਾਂ ਲਾਈਏ ਤੜਕੇ ਛੜਕੇ। तो जस्ट मसाला हो गया अपना रेडी। और कोठे पर ਪੱਟ ਰਹੇ हैं जी ਗਮਲਿਆਂ ਕੇ ਵਿੱਚ ਬਹੁਤ ਜ਼ਿਆਦਾ ਘਾਹ ਹੋਇਆ ਵਾ ਥਾ। ਔਰ ਬਾਹਰ ਅੰਕਲ, ਸੌਰੀ, ਸਾਡੇ ਗੁਆਂਢੀ ਹੈ, ਮਤਲਬ ਉਹ ਤੋਂ ਪਟਵਾਇਆ ਅਸੀਂ। ਕਹਿੰਦੇ ਵੀ ਚਲੋ ਸਾਡੇ ਨੇੜੇ ਨਾ ਰਹਿੰਦੇ ਆ ਪੜੋਸੀਆਂ ਦੇ, ਤੇ ਉਹ ਪੱਟ ਰਿਹਾ ਜੀ ਕੱਖ। ਤੇ ਫਿਲਹਾਲ ਮਵਜੋਤ ਕੇ ਪਾਪਾ ਕੋਠੇ ਪਰ ਹੈ, ਗਮਲੇ ਸਾਫ਼ ਹੋ ਰਹੇ हैं। तो फाइनली ਤੜਕੇ ਵਾਸਤੇ ਕੜਛੀ ਤੇਲ ਲੈ ਲਿਆ ਮੈਂ, ਤੜਕੇ ਛੜਕੇ ਲਾਈਏ। ਕਿਆ ਹੋਇਆ ਲਿਓ? ਜੋਤ ਨੂੰ ਭੌਂਕ ਰਿਹਾ ਲਿਓ। ਕਿਆ ਹੋਇਆ? ਲੋ, ਲਿਓ ਭੌਂਕ ਰਿਹਾ ਜੋਤ ਨੂੰ। ਇਹ ਜੋਤ ਹੈ ਆਪਣੀ ਹੋਇਆ ਹਾ ਜੋਤ। ਤਾਂ ਫਾਈਨਲੀ ਅੱਜ ਛੱਤ ਸਾਫ਼ ਹੋ ਰਹੀ ਹੈ ਸਾਡੇ ਗਮਲੇ ਕਿ ਗਮਲਿਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਕੁਆੜ ਹੋਇਆ ਵਾ ਥਾ, ਇਸ ਕਰਕੇ ਉਹ ਸਾਫ਼ ਕਰਨੇ ਵਾਲਾ ਲੱਗਿਆ ਹੋਇਆ। ਬ੍ਰਦਰ ਹੀ ਲੱਗਦੇ ਆ ਸਾਡੇ ਗੁਆਂਢੀਆਂ ਦੇ, ਵੀਰਾ ਹਨਾ, ਉਹ ਸਾਫ਼ ਕਰ ਰਿਹਾ ਘਾਹ। ਔਰ ਲੋ ਜੀ, ਲਾਈਏ ਤੜਕੇ ਛੜਕੇ ਫਿਰ।
ਲਿਓ ਚੱਲ ਮੈਂ ਇੱਕ ਨਾ ਲਿਓ ਬਹੁਤ ਤੰਗ ਕਰਦਾ ਹੈ, ਕਦੀ ਰਸੋਈ ਦੇ ਵਿੱਚ ਤੇ ਨਹੀਂ ਨਿਕਲਦਾ, ਇੰਨਾ ਭੁੱਖੜ ਹੈ ਨਾ, ਇਹਨੂੰ ਆਏ ਹੋ ਜਾਏਗਾ ਵੀ ਮੈਨੂੰ ਚੀਜ਼ਾਂ ਦੇ ਦਿਓ ਬਸ ਖਾਣੇ ਵਾਲੀਆਂ, ਤੈਨੂੰ ਸਾਰੀਆਂ ਚੀਜ਼ਾਂ ਦੇ ਦਾਂ। ਆਲੂ ਆ ਨਹੀਂ ਛੱਡਦਾ, ਬੈਂਗਣ ਆ ਨਹੀਂ ਛੱਡਦਾ, ਕੋਈ ਸਬਜ਼ੀ ਨਹੀਂ ਛੱਡਦਾ, ਸਾਰੀ ਖਾ ਲੇਗਾ, ਇਹੋ ਜਿਹਾ ਭੁੱਖੜ ਹੈ ਲਿਓ। ਲੋ ਜੀ, ਸਬਜ਼ੀ ਬਣਾ ਲਈ ਆਪਾਂ ਪਹਿਲਾਂ। ਧਨੀਆ ਭੁੱਲ ਗਈ ਪਾਣਾ, ਸਾਰੇ ਮਸਾਲੇ ਪਾ ਦੇ। ਧਨੀਆ ਪਾਊਡਰ ਹੈ ਨਾ ਮੈਂ ਬਣਾਇਆ ਵਾ, ਕਿਉਂਕਿ ਧਨੀਆ ਹਰਾ ਤਾਂ ਮਿਲਦਾ ਨਹੀਂ ਹੈਗਾ ਅੱਜ ਦੇ ਟਾਈਮ ਆ, ਫਿਰ ਮੈਂ ਸੁੱਕਾ ਧਨੀਆ ਪੀਸ ਕੇ ਨਾ ਉਹ ਰੱਖਿਆ ਵਾ, ਉਹਦੀ ਸਮੈਲ ਬਹੁਤ ਵਧੀਆ ਆਉਂਦੀ ਹੈ ਸਬਜ਼ੀ ਦੇ ਵਿੱਚ, ਇਸ ਕਰਕੇ ਮੈਂ ਇੱਕ ਡੱਬਾ ਭਰ ਕੇ ਰੱਖਿਆ ਵਾ। ਦੇਖੋ ਇਹ ਸਾਰਾ ਨਾ ਸੁੱਕਾ ਧਨੀਆ, ਇਹ ਡੱਬਾ ਭਰ ਕੇ ਰੱਖਿਆ ਵਾ ਮੈਂ, ਜਦ ਵੀ ਲੋੜ ਹੁੰਦੀ ਆਪਾਂ ਵਿੱਚ ਪਾ ਲੈਂਦੇ ਆ। ਫਿਲਹਾਲ ਵਿੱਚ ਪਾ ਦਾਂ ਮੈਂ ਥੋੜਾ ਜਿਹਾ। ਲੋ ਜੀ, ਲਾਈਏ ਆਪਾਂ ਸਬਜ਼ੀ ਨੂੰ ਤੜਕੇ ਛੜਕੇ। ਔਰ ਰੈੱਡ ਮਿਰਚ ਪਾਉਣ ਦਾ ਨਾ ਮੈਨੂੰ ਬਹੁਤ ਵਧੀਆ ਲੱਗਦਾ ਸਬਜ਼ੀ ਦੇ ਵਿੱਚ, ਜਿਹੜੀ ਕਲਰ ਵਾਲੀ ਮਿਰਚ ਹੁੰਦੀ ਹੈ ਨਾ, ਉਹ ਮੈਨੂੰ ਸਭ ਤੋਂ ਵਧੀਆ ਲੱਗਦੀ ਹੈ। ਔਰ ਮੈਨੂੰ ਹਰੀ ਹਰੀ ਸਬਜ਼ੀ ਵਧੀਆ ਨਹੀਂ ਲੱਗਦੀ, ਮਤਲਬ ਜੋ ਸਬਜ਼ੀ ਦਾ ਕਲਰ ਹੈ ਨਾ ਉਹ ਰੈੱਡ ਤਰ੍ਹਾਂ ਦਾ ਹੋਵੇ, ਮੈਨੂੰ ਉਹ ਵਧੀਆ ਲੱਗਦਾ ਜ਼ਿਆਦਾ। ਤੇ ਲੋ ਜੀ, ਸਬਜ਼ੀ ਆਪਣੀ ਆਲੂ ਬੈਂਗਣ ਕੀ ਆਪਾਂ ਨੇ ਮਤਲਬ ਮਟੀਰੀਅਲ ਵਗੈਰਾ ਸਾਰਾ ਪਾ ਤਿਆ। ਹੁਣ ਆਪਾਂ ਕੁੱਕਰ ਬੰਦ ਕਰਾਂਗੇ। ਔਰ ਮੈਂ ਜ਼ਿਆਦਾ ਪਤਲੀ ਸਬਜ਼ੀ ਨਹੀਂ ਬਣਾਉਣੀਗੀ, ਗਾੜੀ ਜਿਹੀ ਬਣਾਉਂਗੀ, ਰਸਮੀ ਸੀ ਜੀ, ਹਨਾ, ਉਹੀ ਵਧੀਆ ਲੱਗਦੀ ਹੈ ਬੈਂਗਣ ਕੀ ਸਬਜ਼ੀ। ਕੁੱਕਰ ਕਰ ਦਾਂਗੇ ਆਪਾਂ ਬੰਦ ਹੁਣ। ਲੋ ਜੀ, ਇੱਕ ਪਾਸੇ ਆਪਣੀ ਸਬਜ਼ੀ ਨੂੰ ਲੱਗ ਰਿਹਾ ਤੜਕਾ ਔਰ ਇੱਕ ਪਾਸੇ ਗੁੰਨਾਂਗੇ ਜੀ ਆਪਾਂ ਆਟਾ ਨਾਲ ਦੀ ਨਾਲ। ਔਰ ਸਬਜ਼ੀ ਆਪਣੀ ਬਣ ਕੇ ਹੋ ਰਹੀ ਹੈ ਰੈਡੀ। ਇੰਨੇ ਇੰਨੇ ਆਪਾਂ ਆਟਾ ਗੁੰਨ ਕੇ ਰੱਖ ਦਿੰਨੇ ਆ, ਕਿਉਂਕਿ ਪਹਿਲਾਂ ਗੁੰਨਿਆ ਵਾ ਨਾ ਆਟਾ, ਰੋਟੀ ਸਾਫ਼ ਪੱਕਦੀ ਆ। ਤੇ ਲੋ ਜੀ, ਕੁੱਕਰ ਦੀਆਂ ਲੱਗਣ ਵਾਲੀਆਂ ਸੀਟੀਆਂ, ਆਟਾ ਆਪਾਂ ਨੇ ਢੱਕ ਕੇ ਰੱਖ ਤਿਆ, ਗੁੰਨ ਤਿਆ।
ਲੋ ਜੀ, ਸਬਜ਼ੀ ਧਰਤੀ ਹੈ ਔਰ ਆਟਾ ਵੀ ਗੁੰਨਦਿਆ ਆਪਾਂ ਨੇ, ਆਟਾ ਗੁੰਨ ਕੇ ਰੱਖ ਦਿਆ। ਇਹਨੇ ਨਾ ਆਟਾ ਗੁੰਨ ਕੇ ਨਾ ਪਹਿਲਾਂ ਰੱਖਣ ਕੇ ਵਿੱਚ ਫਾਇਦਾ ਹੈ, ਜਦੋਂ ਆਪਾਂ ਬਾਅਦ ਮਾ ਮੁੱਕੀ ਦੇ ਕੇ ਨਾ ਦੁਬਾਰਾ ਗਿੱਲੇ ਹੱਥ ਗੈਲ, ਫਿਰ ਰੋਟੀ ਸਾਫ਼ ਉਤਰਦੀ ਹੈ। ਔਰ ਫਿਲਹਾਲ ਸਬਜ਼ੀ ਵੀ ਹੋ ਰਹੀ ਹੈ ਬਣ ਕੇ ਰੈਡੀ।
ਤੋ ਫਿਲਹਾਲ ਮੈਂ ਵੀ ਕੋਠੇ ਪਰ ਜਾ ਕੇ ਦੇਖਦੀ ਆ ਕਿੰਨਾ ਕੁ ਕੱਖ ਪੱਟਿਆ ਹਨਾ, ਗਮਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਵਾ। ਤਾਂ
ਲੋਕ ਇੰਗਲਿਸ਼।
ਟਨ ਟਨ ਕਿਆ?
ਇੰਗਲਿਸ਼ ਨਹੀਂ ਹੈ।
Ton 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 ton. ਕਿਆ ਹੈ ਉਹ?
ਇੰਗਲਿਸ਼।
ਇੰਗਲਿਸ਼।
ਉਹੀ ਨਹੀਂ ਹੈਗਾ।
ਮਾਰ ਥੋੜੀ ਨੂੰ ਪਾੜ ਕੇ ਪਰਾਂ ਕਰ ਇੰਗਲਿਸ਼ ਇੰਗਲਿਸ਼ ਨੂੰ।
ਕਾਕਾ ਕਰ ਵੀ ਰਹਾ ਨਹੀਂ ਥਾ ਲਿਆ ਵੀ।
ਨਾ ਨਾ, ਪੱਟ ਤੇ ਕੀ ਕਰਨਾ? ਇਹ ਫੁੱਲ ਨਿਕਲਾਂਗੇ।
ਹੋਰ ਫੁੱਲ ਬਣਾ
ਫਿਰ ਰਹਿਣ ਦੇ।
ਕਾਕਾ।
ਬਸ ਇਸੀ ਮੈਂ ਹੋਰ ਮਨ ਰੱਖੀ। ਕਿਆ ਲੈ ਰਿਹਾ ਜੋਤ?
ਆਦਾ ਕਮਰੇ ਰੱਖੀ।
ਹੋ ਗਿਆ, ਸੱਤ ਵੱਜ ਗਏ ਆ ਜੀ ਪੂਰੇ। ਪੰਛੀ ਵੀ ਜਾ ਰਹੇ ਆ ਆਪਣੇ ਘਰਾਂ ਨੂੰ। ਹਨੇਰਾ ਹੋ ਗਿਆ।
ਕਿਆ ਹੋਇਆ? ਕਿਉਂ ਲੜਾਈ ਪਾ ਰਹੀ ਹੈ?
ਗੱਲ ਲਿਓ, ਗੱਲ ਗੱਲ।
ਨਹੀਂ, ਤੇਰੇ ਗੈਲ ਵੀ ਖੇਲਾਂ ਪੁੱਤ ਸਾਰੇ ਜਣੇ। ਲਿਓ ਗੈਲ ਥੋੜੀ ਖੇਲਾਂ, ਕੱਲੀ ਗੈਲ। अपनी डोल भी दिखा दो। अच्छा, सारे जने कह रहे हैं अपनी डोल दिखाओ कैसी है। डोल भी फेंक दी अपनी। बंदा गुस्सा हो रहा ਅੱਜ, बहुत ज्यादा नाराज है। क्यों नाराज है? ये कहाँ से लाई कपड़ा जा जाके?
ਹਰਨੀਨ ਨੇ ਬਣਾਇਆ ਤਾ ਇਹ ਮੇਰੇ ਜੋਗਾ।
क्या चीज है? हाँ।
ਸੈਫ ਗਾਓ।
हैं?
ਸੈਫ ਦਾ ਪਤਾ ਜੌਨਸਨ ਨਹੀਂ ਹੁੰਦਾ।
ਅੱਛਾ ਅੱਛਾ, ਭਾਂਡੇ ਮਾਂਜਣੇ ਵਾਸਤੇ ਅਹ, ਕ- ਉਹ ਗ- ਉਹ ਨਹੀਂ ਹੁੰਦਾ ਹੈਗਾ, ਗੰਦਾ ਨਹੀਂ।
ਖਾਣੇ ਜੋਗਾ ਲੈ ਰਹੀ ਹੋ।
ਅੱਛਾ ਅੱਛਾ, ਉਹ ਖਾਣੇ ਵਾਸਤੇ ਬਣਾਇਆ ਵਾ ਮੂਰੇ, ਠੀਕ ਆ।
ना, ये सेफ है ना, ताही इसਨੂੰ नहीं, मैं अपने खुद ही पा लेती हूँ और मेरा गला ये ये कुछ दिखाऊं आपको।
पेपर की तैयारी है?
है।
हैं, ईवीएस का पता क्या है? इसका टफ पेपर था, ਤਾਂ ਰੋ ਰਹੀ थी। ईवीएस का पता कितना, ਪੰਜ ਲੈਸਨ है इस पर, ਤਾਂ ਟਾਈਮ ਲੱਗ ਰਿਹਾ ਇਸ ਨੂੰ।
ओए, वो खेलने रही जब खेलने का वक्त हो।
ਜਾ ਪੁੱਤ, ਖੇਲ ਲੈ। फिलहाल रूपेंजल और मैं जा रहे हैं गुरुद्वारा साहिब मत्था टेकण। हाँ, चलो चलो, जय ਕਰਨ चलेंगे। ਗੁਰਦੁਆਰਾ ਸਾਹਿਬ ਚੱਲੇ ਹਾਂ ਅਸੀਂ।
ਔਰ ਮੈਂ ਵੀ ਜਾ ਰਹੀ ਹੂੰ, ਬਾਬਾ ਜੀ ਅਰਦਾਸ ਕਰ ਲਈ ਹੈ, ਫਟਾਫਟ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਅੱਜ ਮੂਡ ਬਣ ਗਿਆ ਗੁਰਦੁਆਰਾ ਸਾਹਿਬ ਜਾਣੇ ਦਾ।
ਕੱਲ ਵੀ ਗਏ ਤੇ।
ਹਾਂ, ਕੱਲ ਵੀ ਗਏ ਤੇ।
ਅਗਮ ਜੋਤ ਹੈ।
ਅਗਮ ਜੋਤ ਹੈ, ਅਰਦਾਸ ਹੋ ਰਹੀ ਬਾਬਾ ਜੀ ਕੀ, ਦੇਖ ਅਰਦਾਸ ਹੋ ਰਹੀ ਹੈ ਨਾ।
ਮੰਮੀ, ਅੱਜ ਕਹਾਂ ਚੱਲ ਲੈ ਲੈ।
ਅਰਦਾਸ ਹੋ ਰਹੀ ਹੈ, ਚਲੋ।
ਯਮ ਯਮ ਆਈਸਕ੍ਰੀਮ। ਮੰਮੀ ਔਰ ਰੁਕ ਜਾਓ, ਚਲੋ ਆ ਜਾਓ। ਨਾ ਦੀਦੀ।
ਇੱਕ ਮਿੰਟ।
ਜਿਸ ਰਾਖੈ ਸਿਰਜਣਹਾਰ। ਰਹਿਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੋਡੀ ਬਦਲੇ ਜਾਏ। ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਚਲੋ ਜਾ, ਭੋਗ ਮਿਲ ਰਿਹਾ। ਚਲੋ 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 ਚਲੋ। ਲੀਜ਼ਾ ਆ ਗਈ, ਤੇਰਾ ਲੱਡੂ ਖੋਹ ਲੈਣਾ ਉੱਪਰ ਨੂੰ, ਚੱਕ ਲੈ ਕੋਲੀ, ਛਾਲ ਮਾਰਨੀ ਆ ਉਹਨੇ ਜੀ। ਸਬਜ਼ੀ ਮੈਂ ਬਣਾ ਗਈ ਤੀ, ਆਟਾ ਮੈਂ ਗੁੰਨ ਗਈ ਤੀ। ਰੂਪੈਂਜਲ ਵੀ ਗਈ ਹੈ ਗੁਰਦੁਆਰਾ ਸਾਹਿਬ, ਮੈਂ ਵੀ ਗਈ ਤੀ। ਔਰ ਅੱਜ ਮੂਡ ਬਣ ਗਿਆ ਤਾ ਔਰ ਮੈਂ ਕਿਹਾ ਤਾਂ ਨਾ ਵੀ ਜਦੋਂ ਮੇਰਾ ਮੂਡ ਹੁੰਦਾ ਉਦੋਂ ਮੈਂ ਜ਼ਰੂਰ ਜਾਂਦੀ ਆ। ਤਾਂ ਫਿਲਹਾਲ ਆਟਾ ਮੈਂ ਗੁੰਨ ਕੇ ਰੱਖ ਗਈ ਤੀ, ਸਬਜ਼ੀ ਮੈਂ ਬਣਾ ਗਈ ਤੀ। ਹੁਣ ਮੈਂ ਬਣਾਉਂਗੀ ਫੁਲਕੇ ਗਰਮਾ ਗਰਮ ਔਰ ਥੋੜੀ ਦੇਰ ਰੈਸਟ ਕਰਕੇ ਫੁਲਕੇ ਬਣਾਈਏ ਜੀ ਗਰਮਾ ਗਰਮ।
ਲੱਡੂ ਆਇਆ ਲੱਡੂ।
ਹਾਂ, ਨਾਲ ਬਣਾਈਏ ਵੀ ਰੋਟੀ, ਫੁਲਕੇ ਗਰਮਾ ਗਰਮ। ਸਬਜ਼ੀ ਆਪਣੀ ਬਣ ਗਈ ਆ।
तो ਇੱਧਰ ਬਣਾ ਰਹੀ ਹਾਂ ਜੀ ਮੈਂ ਰੋਟੀ, ਕਿਉਂਕਿ ਪਹਿਲਾਂ ਮੈਂ ਚਲੀ ਗਈ ਗੁਰਦੁਆਰਾ ਸਾਹਿਬ ਔਰ ਗੁਰਦੁਆਰਾ ਸਾਹਿਬ ਤੋਂ ਆਈ ਤੀ ਔਰ ਸਬਜ਼ੀ ਮੈਂ ਬਣਾ ਗਈ ਤੀ ਪਹਿਲਾਂ। ਹੁਣ ਮੈਂ ਲੱਗੀ ਹਾਂ ਜੀ ਰੋਟੀ ਬਣਾਉਣ। ਗਰਮਾ ਗਰਮ ਪ੍ਰਸ਼ਾਦੇ ਆ ਜੀ, ਤੁਸੀਂ ਵੀ ਆਓ ਜੀ, ਡਿਨਰ ਸਾਡੇ ਨਾਲ ਕਰੋ ਆ ਕੇ। ਲੋ ਜੀ ਫਰੈਂਡਸ, ਆਪਾਂ ਨੇ ਰੋਟੀ ਬਣਾ ਦੀ ਹੈ ਔਰ ਸਬਜ਼ੀ ਵੀ ਬਣਾ ਕੇ ਰੱਖਿਆ ਜੀ।
ਮੇਰੀ ਭੈਣ ਰਵਾਦੀ ਕਿਸ ਨੇ ਲਵਾਈ ਹੋ?
ਰੋਟੀ ਪਤਾ ਨਹੀਂ ਪਾਪਾ ਨੇ ਝਿੜਕੀ ਆ, ਫੋਨ ਚਲਾ ਰਹੀ ਥੀ ਪਾਪਾ ਦਾ।
ਇਹ ਮੇਰੀ ਭੈਣ ਨੰਬਰ ਨਹੀਂ ਹੈਗਾ। ਆ ਜਾ।
ਰੂਪ ਰੋ ਰਹੀ ਹੈ, ਕਹਿ ਰਹੀ ਫੋਨ ਚਲਾਣਾ ਹੈ, ਤਾਂ ਕਰਕੇ।
ਨਹੀਂ ਨਹੀਂ
ਪਤਾ ਕਿਆ ਰੂਪ ਯਾਦ ਕਰ ਰਿਹਾ ਵਾ ਨਾ ਪੁੱਤ, ਚਲ ਮਾਰ ਲੈ ਮਾਰ ਲੈ, ਚਲ ਰੋਏ ਨਹੀਂ ਕਰਦੇ ਹੈ।
ਮੈਂ ਨਹੀਂ ਮਾਰਦੀ, ਮੰਮੀ ਮਾਰ ਦੇਗੀ।
ਤੇ ਆਪਾਂ ਕਰਦੇ ਹਾਂ ਜੀ ਵਲੋਗ the and, ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ।
ਐਡੀ ਛਾਲ ਮਾਰਦੀ ਇਹਨੇ, ਕੀ ਬਾਤ ਆ।
ਔਰ ਕੋਠਾ, ਹਾਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ
ਲਾਈਕ ਕਰੋ, ਸਬਸਕ੍ਰਾਈਬ ਕਰੋ, ਪੂਰਾ ਦੇਖਿਓ, ਪੂਰਾ ਵਿਊ ਕਰੇ ਕਰੋ, ਪੂਰਾ ਦੇਖਿਆ ਕਰੋ ਤਾਂ ਕਿ ਪੂਰਾ ਵਿਊ ਕੇ ਉਸਕੇ ਸਾਨੂੰ ਪੁਆਇੰਟ ਮਿਲਣ।
ਪੂਰਾ। ਹਾਂ, ਕਿਉਂਕਿ ਕੋਈ ਫਾਇਦਾ ਨਹੀਂ ਨਾ ਹੁੰਦਾ ਜੇ ਤੁਸੀਂ ਵੀਡੀਓ ਦੇਖਦੇ ਆ ਸਕਿੱਪ ਕਰ ਦਿੰਦੇ ਆ, ਪਰ ਪੂਰੀ ਵੀਡੀਓ ਦੇਖਿਆ ਕਰੋ, ਐਂਡ ਐਂਡ ਤੱਕ ਦੇਖਿਆ ਕਰੋ, ਫੇਰ ਦੇਖ ਕੇ ਫੇਰ ਕਮੈਂਟ ਕਰੇ ਕਰੋ, ਹਨਾ?
ਮੈਂ ਨਹਾ ਲੂੰਗਾ।
ਔਰ ਲਾਈਕ ਕਮੈਂਟ ਜ਼ਰੂਰ। ਲੋ ਜੀ, ਇੱਧਰ ਦੀਦੀ ਰੋ ਰਹੀ ਹੈ ਇੱਕ, ਇੱਕ ਦੀਦੀ ਸੱਪ ਚੁੱਪ ਹੋਈ ਵੀ ਹੈ। ਕੀ ਹੋਇਆ ਪੁੱਤ? ਪਾਪਾ ਨੇ ਝਿੜਕਿਆ? ਪਾਪਾ ਨੂੰ ਮੈਂ ਕਹੂੰਗੀ ਪਾਪਾ ਝਿੜਕਣਾ ਨਹੀਂ ਹੈਗਾ ਬਈ। ਰੁਪੈਂਜਲ ਵਿਚਾਰੀ ਰੋ ਰਹੀ ਹੈ ਕਿਉਂਕਿ ਰੁਪੈਂਜਲ ਨਾ ਫੋਨ ਚਲਾ ਰਹੀ ਥੀ, ਪਾਪਾ ਨੇ ਝਿੜਕ ਦਿਆ। ਕੋਈ ਨਾ ਪੁੱਤ, ਕੋਈ ਨਾ, ਕੋਈ ਨਾ, ਮੈਂ ਟੀਵੀ ਲਾਉਂਗੀ ਹੁਣ। ਉਰੇ ਆ, ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਸੁਣਾ ਦੇ, ਫਿਰ ਤੂੰ ਵਿਹਲਾ ਸੁਣਾ ਕੇ, ਠੀਕ ਹੈ? ਰੁਪੈਂਜਲ ਦਾ ਈਵੀਐਸ का पेपर है, ਪੰਜ ਲੈਸਨ ਹੈ, ਬਹੁਤ ਲੈਂਥੀ ਹੈ, ਇਸ ਕਰਕੇ ਰੁਪੈਂਜਲ ਕੇ ਹੁਣ ਸੁਣੂੰਗੀ ਮੈਂ ਫਿਲਹਾਲ, ਫਿਰ ਰੁਪੈਂਜਲ ਰੈਸਟ ਕਰੇਗੀ।
डालू ठीक है।
ਇਸ ਤੇ ਅਗਲਾ ਪੇਪਰ ਇੱਕ ਪੰਜਾਬੀ ਮਾ ਕਿੰਨੇ ਲੈਸਨ?
ਅਗਲਾ ਪੇਪਰ ਪੰਜਾਬੀ ਦਾ ਸਾਂਝਾ ਹੀ ਹੈ। ਚਲੋ ਜੀ, bye, take care, like comment subscribe channel ਨੂੰ। ਬਾਏ ਜੀ, ਬਾਏ।